ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਨੇ ਜੀ ਗੱਲਬਾਤ ਕਰਨੀ ਹੈ ਅੱਜ ਜਿਹੜੀ ਸਾਨੂੰ ਰਿਕੁਐਸਟ ਆਈ ਹੈ। ਦੇਖੋ, ਸਾਰੇ ਭੈਣ ਭਾਈਆਂ ਨੂੰ ਪਤਾ ਵੀ ਮੈਂ ਹਰ ਇੱਕ ਟੌਪਿਕ ਤੇ ਗੱਲ ਕਰਦੀ ਹਾਂ, ਤਾਂ ਕਰਕੇ ਮੈਨੂੰ ਰਿਕੁਐਸਟਾਂ ਆਉਂਦੀਆਂ ਨੇ, ਆਪਣੀਆਂ ਅਗਲਾ ਕਹਾਣੀਆਂ ਹੱਡਬੀਤੀਆਂ ਦੱਸਦਾ। ਹੁਣ ਮੈਨੂੰ ਇਹ ਜਿਹੜੀ ਕਹਾਣੀ ਆਈ ਹੈ ਇੱਕ ਧੀ ਵੱਲੋਂ, ਸਹੁਰੇ ਘਰ ਬੈਠੀ ਨੇ ਮੈਨੂੰ ਇਹ ਕਹਾਣੀ ਦੱਸੀ, ਇੱਕ ਧੀ ਨੇ ਸਹੁਰੇ ਘਰ ਬੈਠੀ ਨੇ। ਉਹ ਕਹਿੰਦੀ ਵੀ ਅਸੀਂ ਦੋਨੋਂ ਭੈਣਾਂ ਇੱਕੋ ਘਰ ਵਿਆਹੀਆਂ ਪਿਓ ਨੇ। ਕਹਿੰਦੀ ਚਲੋ ਸਾਡਾ ਬਹੁਤ ਵਧੀਆ ਸਮਾਂ ਲੰਘਿਆ, ਵਿਆਹ ਵਾਲਾ ਸਮਾਂ ਦੋਨਾਂ ਭੈਣਾਂ ਦਾ ਬਹੁਤ ਵਧੀਆ ਲੰਘਿਆ ਇੱਕ ਘਰ 'ਚ। ਕਹਿੰਦੀ ਵੀ ਮੈਂ ਬਹੁਤ ਦੁਖੀ ਹਾਂ, ਮੈਂ ਤਾਂ ਤੁਹਾਡੇ ਨਾਲ ਗੱਲ ਕਰਨ ਲੱਗੀ ਹਾਂ ਵੀ ਤੁਸੀਂ ਹਰ ਇੱਕ ਟੌਪਿਕ ਤੇ ਗੱਲ ਕਰਦੇ ਹੋ। ਮੈਂ ਕਿਹਾ ਚਲੋ ਆਂਟੀ ਨਾਲ ਆਪਣਾ ਦੁੱਖ ਸੁੱਖ ਕਰਦੀ ਹਾਂ। ਕਹਿੰਦੀ ਵੀ ਸਾਡੇ ਵਿਆਹ ਨੂੰ ਘੱਟੋ ਘੱਟ ਵੀ ਵੀਹ ਬਾਈ ਸਾਲ ਹੋ ਗਏ, ਦੋਨਾਂ ਭੈਣਾਂ ਦਾ ਵਿਆਹ ਇੱਕ ਦਿਨ ਸਕੇ ਭਾਈਆਂ ਨਾਲ ਹੋਇਆ, ਅਸੀਂ ਸਕੀਆਂ ਭੈਣਾਂ। ਕਹਿੰਦੀ ਵੀ ਜਿਹੜਾ ਮੇਰਾ ਦੂਜਾ ਭਣੋਈਆ ਸੀ ਉਹ ਬਾਹਰਲੀ ਕੰਟਰੀ ਗਿਆ ਹੋਇਆ ਸੀਗਾ। ਕਹਿੰਦੀ ਵੀ ਜਿਹੜਾ ਮੇਰਾ ਘਰ ਵਾਲਾ ਸੀ, ਇਹ ਜਿਹੜੀ ਕੁੜੀ ਨੇ ਕਹਾਣੀ ਭੇਜੀ ਹੈ, ਉਹ ਕਹਿੰਦੀ ਵੀ ਘਰੇ ਸੀਗਾ ਮੇਰਾ ਘਰ ਵਾਲਾ, ਘਰ ਖੇਤੀਬਾੜੀ ਦਾ ਕੰਮ ਕਰਦਾ ਸੀ ਤੇ ਪਸ਼ੂ ਪਸ਼ੂਆਂ ਦਾ ਵਧੀਆ ਕੰਮ ਸੀਗਾ। ਤੇ ਹੁਣ ਦੇਖੋ ਜੀ, ਇੱਧਰ ਸਾਡਾ ਕਿੱਡਾ ਹੀ ਕਾਰੋਬਾਰ ਹੋਵੇ, ਪਰ ਬਾਹਰਲਾ ਪੈਸਾ ਨਹੀਂ ਰਲਣ ਦਿੰਦਾ। ਇਹ ਵੀ ਸੱਚਾਈ ਹੈ, ਤੁਹਾਨੂੰ ਸਭ ਨੂੰ ਪਤਾ ਵੀ ਬਾਹਰਲੇ ਪੈਸੇ ਦੀ ਕੋਈ ਰੀਸ ਨਹੀਂ ਕਰ ਸਕਦਾ। ਠੀਕ ਹੈ ਜੀ, ਇੱਧਰ ਸਾਡੇ ਉਨੀ ਸਾਨੂੰ ਮਿਹਨਤ ਦਾ ਫਲ ਨਹੀਂ ਮਿਲਦਾ ਜਿੰਨਾ ਫਲ ਸਾਨੂੰ ਬਾਹਰਲੀਆਂ ਕੰਟਰੀਆਂ 'ਚ ਮਿਲਦਾ, ਤਾਂ ਹੀ ਸਾਡੇ ਬੱਚੇ ਬਾਹਰ ਨੂੰ ਭੱਜਦੇ ਆ। ਕਹਿੰਦੇ ਵੀ ਭੈਣੇ ਇੱਦਾਂ ਦੀ ਜ਼ਿੰਦਗੀ 'ਚ ਇੱਕ ਕਹਿੰਦੇ ਹੁੰਦੇ ਨੇ ਡਾਮਾਡੋਲੀ ਆਈ ਵੀ ਮੇਰਾ ਘਰ ਵਾਲਾ ਸਰੀਰਕ ਪੱਖੋਂ ਥੋੜ੍ਹਾ ਜਿਹਾ ਢਿੱਲਾ ਰਹਿਣ ਲੱਗ ਗਿਆ, ਬਿਮਾਰ ਰਹਿਣ ਲੱਗ ਗਿਆ। ਜਿੰਨਾ ਚਿਰ ਅਸੀਂ ਦੋਨੋਂ ਭੈਣਾਂ ਇਕੱਠੀਆਂ ਤੀਆਂ, ਸਾਡਾ ਇੱਧਰ ਵੀ ਕਾਰੋਬਾਰ ਵਧੀਆ ਤਾਂ ਬਾਹਰ ਮੇਰਾ ਭਣੋਈਆ ਗਿਆ ਹੋਇਆ ਸੀਗਾ, ਵੀ ਸਾਡੇ ਮਾਂ ਬਾਪ, ਸਾਡੇ ਭਾਈ ਭਰਜਾਈ ਬੜਾ ਵਧੀਆ ਸਾਡੇ ਆਉਂਦੇ ਰਹੇ ਜਦੋਂ ਅਸੀਂ ਦੋਨੋਂ ਭੈਣਾਂ ਇਕੱਠੀਆਂ ਤੀਆਂ। ਜਦੋਂ ਕਹਿੰਦੀ ਮੇਰਾ ਘਰ ਵਾਲਾ ਥੋੜ੍ਹਾ ਜਿਹਾ ਢਿੱਲਾ ਸਰੀਰਕ ਪੱਖੋਂ ਰਹਿਣ ਲੱਗ ਗਿਆ, ਕੀ ਹੋਇਆ ਘਰ 'ਚ ਛੋਟੀਆਂ ਛੋਟੀਆਂ ਗੱਲਾਂ 'ਤੇ ਤੜਫੜ ਹੁੰਦੀ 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 ਇਹਨਾਂ ਨੇ ਸਾਨੂੰ ਜੁਦੇ ਕਰਤਾ। ਦੂਜੀ ਭੈਣ ਕਹਿੰਦੀ ਵੀ ਮੈਂ ਇਹਨਾਂ ਨਾਲ ਨਹੀਂ ਰਹਿਣਾ ਹੈਗਾ, ਬਈ ਸਾਡੀ ਇਨਕਮ ਵੀ ਘਰ 'ਚ ਬੜੀ ਜਾਂਦੀ ਹੈ, ਇਹ ਆਪਣਾ ਕਮਾਉਣ ਖਾਣ, ਖੇਤੀ ਵੀ ਵੰਡ ਲਈ, ਸੰਦਾ ਵੀ ਵੰਡ ਲਿਆ, ਪਸ਼ੂ ਵੀ ਵੰਡ ਲਏ, ਸਾਰਾ ਕੁਛ ਹੋ ਗਿਆ। ਵੰਡ ਵੰਡੇਕੇ ਕਹਿੰਦੀ ਸਾਡੇ ਪੈ ਗਏ। ਦੇਖੋ ਵੰਡ ਵਡੀਕੇ ਪੈ ਗਏ ਕੁੜੀ ਦੇ ਸਹੁਰੇ ਘਰ, ਉਹ 'ਚ ਪੇਕਿਆਂ ਦਾ ਰੋਲ ਕੋਈ ਨਹੀਂ ਹੈਗਾ, ਪੇਕਿਆਂ ਨੂੰ ਦੋਨੋਂ ਧੀਆਂ ਇੱਕੋ ਆ। ਕਹਿੰਦੀ ਜਦ ਸਾਡੇ ਵੰਡ ਵਡੀਕੇ ਪੈ ਗਏ, ਕਹਿੰਦੀ ਭੈਣੇ ਮੇਰੇ ਬੱਚੇ ਛੋਟੇ ਤੇ, ਫੇਰ ਕਹਿੰਦੀ ਚਲੋ ਬੱਚੇ ਪੜ੍ਹ ਲਿਖ ਕੇ ਆਪਣਾ ਉਹ ਵੀ ਖੇਤੀਬਾੜੀ 'ਚ ਪੈ ਗਏ, ਨੌਕਰੀਆਂ ਚਾਕਰੀਆਂ ਆਪਣੇ ਇੱਥੇ ਕਿੱਥੇ ਆ, ਸਾਡੇ 'ਚ ਗੁੰਜਾਇਸ਼ ਨਹੀਂ ਰਹੀ ਵੀ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਸਕੀਏ।
ਉਦੋਂ ਬਾਅਦ ਕਹਿੰਦੀ ਵੀ ਮੇਰਾ ਕੰਮ ਥੋੜ੍ਹਾ ਜਿਹਾ ਕਮਜ਼ੋਰ ਪੈਣ ਲੱਗ ਗਿਆ, ਘਰ ਦਾ ਕੰਮ ਥੋੜ੍ਹਾ ਜਿਹਾ ਕਮਜ਼ੋਰ ਪੈਣ ਲੱਗ ਗਿਆ, ਆਰਥਿਕ ਪੱਖੋਂ ਕਹਿੰਦੀ ਅਸੀਂ ਥੋੜ੍ਹਾ ਜਿਹਾ ਕਮਜ਼ੋਰ ਹੋ ਗਏ। ਕਹਿੰਦੀ ਉਸ ਭੈਣ ਦਾ ਕੰਮ ਚੜ੍ਹਦਾ ਗਿਆ ਜਿਹੜੀ ਦਾ ਘਰ ਵਾਲਾ ਬਾਹਰ ਸੀਗਾ। ਆਰਥਿਕ ਤੰਗੀਆਂ ਆਉਂਦੀਆਂ ਗਈਆਂ, ਕਹਿੰਦੀ ਮੇਰੇ ਘਰ ਵਾਲੇ 'ਤੇ ਪੈਸੇ ਦੀ ਲੱਗੋ ਲੱਗ ਸ਼ੁਰੂ ਹੋ ਗਈ, ਕੋਈ ਸਰੀਰਕ ਵੱਡੀ ਪ੍ਰੋਬਲਮ ਹੋ ਗਈ ਉਹਨੂੰ। ਜਦੋਂ ਘਰੋਂ ਪੈਸਾ ਨਿਕਲਣ ਲੱਗ ਜਾਵੇ ਨਾ ਬਿਮਾਰੀ 'ਚ, ਫਿਰ ਪੈਸਾ ਘਰ ਖੜਦਾ ਨਹੀਂ ਔਰ ਪੈਸੇ 'ਚ ਬਰਕਤ ਨਹੀਂ ਰਹਿੰਦੀ। ਕਹਿੰਦੀ ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ। ਕਹਿੰਦੀ ਮੇਰਾ ਕੰਮ ਪਿੱਛੇ ਹੁੰਦਾ ਗਿਆ, ਮੇਰੀ ਭੈਣ ਦਾ ਕੰਮ ਉੱਤੇ ਹੁੰਦਾ ਗਿਆ। ਕਹਿੰਦੀ ਸਭ ਤੋਂ ਵੱਧ ਮੈਨੂੰ ਦੁੱਖ ਉਦੋਂ ਹੋਇਆ, ਸਭ ਤੋਂ ਵੱਧ ਦੁੱਖ ਆਂਟੀ ਉਦੋਂ ਹੋਇਆ ਜਦੋਂ ਮੇਰੇ ਮਾਪੇ ਸਾਡੀ ਗਰੀਬੀ ਅਤੇ ਅਮੀਰੀ 'ਚ ਫਰਕ ਸਮਝਣ ਲੱਗ ਗਏ। ਭੈਣ ਨੇ ਤਾਂ ਨਾਲ ਜੰਮੀ ਨੇ ਵਕਤ ਦੇਖ ਕੇ ਪਾਸਾ ਵੱਟਣਾ ਹੀ ਤਾਂ, ਕਿਉਂਕਿ ਉਹ ਸ਼ਰੀਕਣੀ ਬਣ ਗਈ ਤੀ, ਉਹ ਦਰਾਣੀ ਜਠਾਣੀ ਬਣ ਗਈ ਤੀ, ਉਹਨੇ ਤਾਂ ਪਾਸਾ ਵੱਟਣਾ ਤਾ। ਕਹਿੰਦੀ ਜਿਨ੍ਹਾਂ ਨੇ ਮੈਨੂੰ ਜੰਮਿਆ ਤਾ, ਮੇਰਾ ਬਰਾਬਰ ਦਾ ਭਾਈ, ਮੇਰੇ ਮਾਪੇ, ਮੇਰੇ ਮਾਪੇ ਜੰਮਣੇ ਵਾਲੇ, ਕਹਿੰਦੀ ਉਹ ਵੀ ਮੇਰੇ ਤੋਂ ਪਾਸਾ ਵੱਟਣ ਲੱਗ ਗਏ। ਕਹਿੰਦੀ ਸਾਡੇ ਘਰ ਥੋੜ੍ਹੇ ਥੋੜ੍ਹੇ ਫਰਕ ਨਾਲ, ਇੱਕ ਦੋ ਘਰਾਂ ਦਾ ਹੀ ਫਰਕ, ਤਾਂ ਕਹਿੰਦੀ ਮੇਰੇ ਮਾਂ ਬਾਪ ਹੈ ਜਿਹੜੇ ਮੇਰੀ ਦੂਜੀ ਭੈਣ ਦੇ ਆਉਂਦੇ ਆ, ਮੇਰੇ ਨਹੀਂ ਆਉਂਦੇ। ਘਟਦੇ ਘਟਦੇ ਘਟ ਗਏ, ਭਰਾ ਵੀ ਘਟਦਾ ਘਟਦਾ ਘਟ ਗਿਆ। ਜਿਹੜੀ ਭੈਣ ਦਾ ਕੰਮ ਡਾਊਨ ਹੋ ਗਿਆ ਉਹਦੇ ਹੌਲੀ ਹੌਲੀ ਜਾਣੋਂ ਹਟ ਗਿਆ, ਮਾਂ ਪਿਓ ਵੀ ਜਾਣੋਂ ਹਟ ਗਏ, ਦੂਈ ਭੈਣ ਦੇ ਵੱਧ ਜਾਂਦੇ ਆ। ਹੁਣ ਤੁਸੀਂ ਇਹ ਦੱਸੋ ਵੀ ਅੰਧ ਘੋਰ ਕਲਯੁਗ ਹੈ ਕਿ ਨਹੀਂ ਹੈ? ਮੈਂ ਫੇਰ ਕਹਿੰਦੀ ਆ, ਭੈਣ ਇੱਕ ਸ਼ਰੀਕਣੀ ਬਣ ਗਈ ਤੀ, ਉਹ ਪਾਸਾ ਵੱਟ ਗਈ, ਕੋਈ ਗੱਲ ਨਹੀਂ, ਉਹਦਾ ਪਾਸਾ ਵੱਟਿਆ ਵੀ ਲੋਕਾਂ ਨੂੰ ਵਧੀਆ ਲੱਗਦਾ ਹੋਊ, ਲੋਕ ਚੰਗਾ ਕਹਿੰਦੇ ਆ, ਸਵਾਦ ਲੈਂਦੇ ਹੋਣਗੇ ਵੀ ਭੈਣਾਂ ਭੈਣਾਂ ਇੱਕ ਦੂਏ ਦੇ ਖੂਨ ਦੀਆਂ ਪਿਆਸੀਆਂ ਹੋ ਗਈਆਂ, ਔਰ ਜੁਦੀਆਂ ਹੋ ਗਈਆਂ ਇੱਕ ਦੂਏ ਦੀ ਗਰੀਬੀ ਅਮੀਰੀ ਦੇਖ ਕੇ। ਪਰ ਜਿਹੜੇ ਮਾਪੇ ਆ ਉਹਨਾਂ ਨੇ ਕੀ ਖਾਣੀ ਖਾਣੀ ਹੈ ਧੀਆਂ ਦੇ ਘਰੋਂ? ਉਹਨਾਂ ਨੂੰ ਤਾਂ ਦੋਹੇ ਧੀਆਂ ਇੱਕੋ ਜਿਹੀਆਂ। ਜੇ ਅਮੀਰ ਆ ਇੱਕ ਧੀ, ਫਿਰ ਉਹ ਕਿਹੜਾ ਮਾਪਿਆਂ ਨੂੰ ਕੁਛ ਦੇਣ ਆਉਂਦੀ ਆ? ਉਹ ਵੀ ਗੇੜਾ ਮਾਰਨੇ ਆਉਂਦੀ ਹੋਊ, ਉਹ ਵੀ ਚਾਹ ਪੀ ਕੇ ਮੁੜ ਜਾਂਦੀ ਹੋਊ। ਜਿਹੜੀ ਦਾ ਕੰਮ ਕਮਜ਼ੋਰ ਹੋ ਗਿਆ ਉਹਨੇ ਵੀ ਆਉਣਾ, ਚਾਹ ਪੀ ਕੇ ਮੁੜ ਜਾਣਾ। ਦੇ ਕੇ ਨਾ ਦੂਈ ਨੇ ਕੁਛ ਜਾਣਾ ਮਾਂ ਬਾਪ ਨੂੰ, ਨਾ ਦੂਈ ਨੇ, ਨਾ ਭਾਈ ਨੂੰ ਕੁਛ ਦੇਣਾ। ਮੈਂ ਬਹੁਤ ਲੋਕ ਇੱਦਾਂ ਦੇ ਦੇਖੇ ਆ, ਬਹੁਤ ਲੋਕ ਇੱਦਾਂ ਦੇ ਦੇਖੇ ਆ, ਜਦੋਂ ਕਿਸੇ ਧੀ ਭੈਣ 'ਤੇ ਵਕਤ ਪੈਂਦਾ ਨਾ, ਸਭ ਤੋਂ ਪਹਿਲਾਂ ਪੇਕੇ ਪਿੱਛੇ ਹਟਣਗੇ। ਜਿਹੜਿਆਂ ਨੂੰ ਤਾਂ ਹੁੰਦਾ ਵੀ ਸਾਡੀ ਧੀ ਹੈ, ਅਸੀਂ ਇਹਦੇ ਨਾਲ ਵਰਤਣਾ, ਨਾ ਕਿ ਇਹਦੇ ਕਾਰੋਬਾਰ ਨਾਲ ਵਰਤਣਾ, ਉਹ ਤਾਂ ਨਹੀਂ ਕਦੇ ਪਿੱਛੇ ਹਟਣਗੇ। ਜਿਹੜੇ ਸਿਰਫ ਓਨਲੀ ਧੀ ਦੇ ਕਾਰੋਬਾਰ ਨਾਲ ਵਰਤਦੇ ਆ, ਉਹ ਸਭ ਤੋਂ ਪਹਿਲਾਂ ਪਾਸਾ ਵੱਟਣਗੇ।
ਮੈਂ ਕਹਿੰਦੀ ਆ ਵੀ ਰਿਸ਼ਤੇਦਾਰ ਹੈ ਨਾ ਜਿਹੜੇ, ਜੇ ਤੁਸੀਂ ਆਪਣੇ ਘਰ 'ਚ ਸੁੱਖ ਸ਼ਾਂਤੀ ਨਾਲ ਰਹਿਣਾ ਤਾਂ ਰਿਸ਼ਤੇਦਾਰਾਂ ਨੂੰ ਆਪਣੀ ਘਰ ਤੋਂ ਥੋੜ੍ਹਾ ਜਿਹਾ ਦੂਰੇ ਰੱਖੋ। ਜਦ ਕਦ ਸਾਡੇ ਘਰ 'ਚ ਵੰਡੀਆਂ ਪਾਉਣਗੇ ਰਿਸ਼ਤੇਦਾਰ ਪਾਉਣਗੇ, ਫਰਕ ਪਾਉਣਗੇ ਰਿਸ਼ਤੇਦਾਰ ਪਾਉਣਗੇ। ਤੇਰੀਆਂ ਸੁਣ ਕੇ ਮੇਰੇ ਕੋਲ, ਮੇਰੀਆਂ ਸੁਣ ਕੇ ਤੇਰੇ ਕੋਲ, ਘਰਾਂ ਦੀਆਂ ਲੀਰਾਂ ਕਰ ਦਿੰਦੇ ਨੇ ਰਿਸ਼ਤੇਦਾਰ। ਬੜੇ ਮੀਆਂ ਮਿੱਠੂ ਜਿਹੇ ਬਣ ਕੇ ਗੱਲਾਂ ਬਾਤਾਂ ਸੁਣ ਲੈਂਦੇ ਨੇ, ਭੋਲੇ ਇਨਸਾਨ ਗੱਲਾਂ ਕਰ ਲੈਂਦੇ ਨੇ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਇਹ ਤਾਂ ਕੋਈ ਰਿਸ਼ਤਾ ਵੀ ਦੂਰ ਦਾ ਨਹੀਂ, ਢਿੱਡ ਦੀ ਉਹ ਜੰਮੀ ਉਹ ਹੈ, ਢਿੱਡ ਦੀ ਉਹ ਜੰਮੀ ਉਹ ਹੈ। ਫਿਰ ਧੀਆਂ ਦੀ ਅਮੀਰੀ ਗਰੀਬੀ ਨੂੰ ਪਿਆਰ ਕਾਹਤੇ? ਫਿਰ ਇਹੀ ਕਲਯੁੱਗ ਹੈ। ਹੋਰ ਕਲਯੁੱਗ 'ਚ ਕੀ ਪਾ ਕੇ ਖਾਣਾ ਆਪਾਂ ਨੇ? ਇਹਨੂੰ ਇਹ ਕਲਯੁੱਗ ਕਹਿੰਦੇ ਆ। ਉਹ ਕੁੜੀ ਨੇ ਇੰਨੀਆਂ ਕੁ ਗੱਲਾਂ ਲਿਖੀਆਂ ਹੋਈਆਂ ਬਹੁਤ ਬਰੀਕੀ 'ਚ, ਕਹਿੰਦੀ ਮੇਰੇ ਹਿੱਕ ਧੜਕੇ ਜਾਂਦੀ ਹੈ, ਮੈਨੂੰ ਘਰੋਂ ਵੀ ਮਿਹਣੇ ਮਿਲਦੇ ਆ, ਮੇਰਾ ਆਦਮੀ ਕਹਿੰਦਾ ਵੀ ਦੇਖ ਲੈ ਤੇਰਾ ਅੱਜ ਪਿਓ ਆਇਆ ਤਾਂ ਤੇਰਾ ਭਾਈ ਆਇਆ ਤਾਂ ਉੱਧਰ ਸੰਧਾਰਾ ਲੈ ਕੇ, ਤੇਰੇ ਕੋਲ ਨਹੀਂ ਆਉਂਦੇ। ਕਹਿੰਦੀ ਇੱਕ ਮੈਂ ਮਾੜੇ ਮਾਹੌਲ 'ਚ ਨੂੰ ਲੰਘ ਰਹੀ ਹਾਂ, ਇੱਕ ਮੇਰਾ ਆਦਮੀ ਮੰਜੇ 'ਤੇ ਪਿਆ, ਇੱਕ ਮੈਂ ਤਾਂ ਤਾਨੇ ਮਿਹਣੇ ਸਹਿ ਰਹੀ ਹਾਂ, ਇੱਕ ਮਾਂ ਬਾਪਾਂ ਦਾ ਦਰ 'ਤੇ ਆ ਕੇ ਮੁੜ ਜਾਣਾ ਬਰਦਾਸ਼ਤ ਕਰ ਰਹੀ ਹਾਂ। ਫਿਰ ਧੀ ਭੈਣ ਮਰੂ ਕੁ ਰਹੂ। ਫਿਟ ਲਾਹਨਤ ਇਹੋ ਜਿਹੇ ਮਾਂ ਬਾਪਾਂ ਦੀ, ਮੈਂ ਤਾਂ ਕਹਿੰਦੀ ਹਾਂ ਫਿਟ ਲਾਹਨਤ ਹੈ। ਬਹੁਤ ਮਾਂ ਬਾਪ ਹੈ ਜਿਹੜੇ ਪੁੱਤਾਂ 'ਚ ਵੀ ਫਰਕ ਕਰਦੇ ਨੇ, ਪੁੱਤਾਂ ਦੀ ਅਮੀਰੀ ਗਰੀਬੀ ਨੂੰ ਪਿਆਰ ਕਰਦੇ ਨੇ। ਇੱਕ ਪੁੱਤ ਅਮੀਰ ਹੋਵੇ, ਇੱਕ ਗਰੀਬ ਹੋਵੇ, ਅਮੀਰ ਕਿੰਨੀ ਡੱਕਾ ਸਿੱਟਣਗੇ ਜਾਂ ਸਿੱਟਣਗੇ, ਗਰੀਬ ਨੂੰ ਨਹੀਂ ਪੁੱਛਣਗੇ। ਸੋਈ ਗੱਲਾਂ ਇਹ ਕੁੜੀ ਦੇ ਘਰ 'ਚ ਹੋ ਗਈਆਂ। ਅਮੀਰ ਧੀ ਦੇ ਆ ਕੇ ਮੁੜਦੇ ਨੇ। ਭਾਈ ਇਹ ਚੜ੍ਹਦੇ ਲਹਿੰਦੇ ਪਰਛਾਵੇਂ ਆ, ਪਤਾ ਨਹੀਂ ਕਿੱਥੇ ਪਰਮਾਤਮਾ ਨੇ ਬਾਂਹ ਫੜ ਲੈਣੀ ਆ। ਦੂਈ ਨੇ ਦੂਈ ਨੂੰ ਵੀ ਕੱਟ ਜਾਣਾ ਕਾਰੋਬਾਰ ਦੇ ਲੇਖੇ। ਪੈਸੇ ਦੇ ਰਿਸ਼ਤੇ ਰਹਿ ਗਏ, ਚਾਪਲੂਸੀਆਂ ਦੇ ਰਿਸ਼ਤੇ ਰਹਿ ਗਏ, ਝੂਠ ਦੇ ਰਿਸ਼ਤੇ ਰਹਿ ਗਏ, ਦਿਖਾਵੇ ਦੇ ਰਿਸ਼ਤੇ ਰਹਿ ਗਏ, ਹੁਣ ਖੂਨ ਦੇ ਰਿਸ਼ਤੇ ਨਹੀਂ ਰਹੇ, ਨਹੀਂ ਰਹੇ। ਖੂਨ ਦੇ ਰਿਸ਼ਤੇ ਤਾਂ ਮਰ ਮਿਟ ਖੜ੍ਹਦੇ ਆ ਇੱਕ ਦੂਏ ਲਈ, ਮਰ ਮਿਟ ਖੜ੍ਹਦੇ ਆ। ਗੰਦ ਪੈ ਗਿਆ ਰਿਸ਼ਤਿਆਂ 'ਚ। ਇਹੀ ਕਲਯੁੱਗ ਹੈ, ਅੰਧ ਘੋਰ ਕਲਯੁੱਗ। ਬਰਾਬਰ ਦੇ ਰੁੱਸਦੇ ਸੋਹਣੇ ਲੱਗਦੇ ਆ, ਪਰ ਮਾਪੇ ਫਰਕ ਕਰਨ ਇਹ ਨਹੀਂ ਚੰਗਾ ਲੱਗਦਾ। ਇਹ ਚੀਜ਼ਾਂ ਧੀਆਂ ਭੈਣਾਂ ਨੂੰ ਅੰਦਰੋਂ ਤੋੜ ਦਿੰਦੀਆਂ ਨੇ, ਤੋੜ ਦਿੰਦੀਆਂ ਨੇ। ਇਹ ਬੜੀ ਵੱਡੀ ਮੂਰਖਮੱਤੀ ਆ ਇੱਕ ਪਿਓ ਦੀ, ਇੱਕ ਮਾਂ ਦੀ, ਇੱਕ ਭਰਾ ਦੀ। ਬਹੁਤ ਤੁਸ ਤੁਸੀਂ ਨੀਚ ਹਰਕਤ ਕਰਦੇ ਹੋ ਇਹ ਬਈ ਧੀਆਂ ਨੂੰ ਤੁਸੀਂ ਪਿਆਰ ਨਹੀਂ ਕਰਦੇ, ਧੀਆਂ ਦੀ ਅਮੀਰੀ ਨੂੰ ਪਿਆਰ ਕਰਦੇ ਹੋ। ਹੈ ਫਿਰ ਤੁਸੀਂ ਅਮੀਰ ਦੇ ਵੀ ਨਹੀਂ, ਉਹਦੀ ਵੀ ਅਮੀਰੀ ਨੂੰ ਹੀ ਪਿਆਰ ਕਰਦੇ ਹੋ, ਹੈ ਤੁਸੀਂ ਉਹ ਧੀ ਦੇ ਵੀ ਨਹੀਂ। ਬਹੁਤ ਗੰਦੀ ਤੇ ਘਟੀਆ ਸੋਚ ਹੈ। ਇਹੋ ਜਿਹੇ ਲੋਕ ਬਹੁਤ ਘਟੀਆ ਬਿਰਤੀ ਦੇ ਹੁੰਦੇ ਨੇ। ਅਸੀਂ ਕਿਸੇ ਦੇ ਕੁਛ ਨਹੀਂ ਖਾਣ ਜਾਣਾ, ਸਾਨੂੰ ਕਿਸੇ ਦੇ ਬੜੱਪਣ ਦਾ ਕੋਈ ਭਾਅ ਨਹੀਂ, ਸਾਡੇ ਘਰ ਕੋਈ ਸਿੱਟਣ ਨਹੀਂ ਆਉਂਦਾ। ਸਾਨੂੰ ਸਿਰਫ ਇਨਸਾਨ ਦਾ ਭਾਅ ਏ, ਚੰਗੇ ਦਾ, ਚੰਗੇ ਇਨਸਾਨ ਦਾ ਭਾਅ ਏ।
ਸਾਨੂੰ ਇਨਸਾਨੀਅਤ ਦੀ ਕੋਈ ਪਰਖ ਨਹੀਂ ਰਹੀ, ਸਾਨੂੰ ਬੜੱਪਣ ਦੀ ਪਰਖ ਰਹਿ ਗਈ, ਅਸੀਂ ਇੱਥੇ ਥਾਈਓਂ ਸੀਮਤ ਰਹਿ ਗਏ। ਹੁਣ ਕੋਈ ਕੈਨੇਡਾ ਗਿਆ ਹੋਇਆ, ਕੋਈ ਅਮਰੀਕਾ ਗਿਆ ਹੋਇਆ, ਕਿਸੇ ਦੇ ਕਰੋੜ ਦਾ ਬੰਗਲਾ ਹੈ, ਕਿਸੇ ਦੇ ਪੰਜ ਸੱਤ ਲੱਖ ਦਾ ਮਕਾਨ ਹੈ। ਸਾਨੂੰ ਕਰੋੜ ਵਾਲੇ ਦਾ ਕੀ ਭਾਅ, ਜਿਹੜਾ ਸਾਨੂੰ ਪੰਜ ਸੱਤ ਲੱਖ ਵਾਲੇ ਦਾ ਭਾਅ ਨਹੀਂ ਹੈਗਾ। ਸਾਨੂੰ ਕੈਨੇਡਾ ਅਮਰੀਕਾ ਵਾਲੇ ਦਾ ਕੀ ਭਾਅ, ਜਿਹੜਾ ਸਾਨੂੰ ਇੱਥੇ ਰਹਿਣੇ ਵਾਲੇ ਦਾ ਭਾਅ ਨਹੀਂ ਹੈਗਾ। ਹੈ ਕੋਈ ਕਿੱਡਾ ਹੀ ਤੁਹਾਡਾ ਧਨਾਢ ਰਿਸ਼ਤੇਦਾਰ, ਤੁਹਾਨੂੰ ਹੈ ਕਿਸੇ ਦਾ ਭਾਅ? ਨਹੀਂ ਹੈਗਾ। ਦੋਏ ਗੱਲਾਂ ਅਮੀਰ ਨੇ ਕਰਨੀਆਂ, ਦੋਏ ਗੱਲਾਂ ਗਰੀਬ ਨੇ ਕਰਨੀਆਂ। ਸਾਨੂੰ ਇਨਸਾਨੀਅਤ ਦੀ ਪਰਖ ਨਹੀਂ ਰਹੀ, ਸਾਨੂੰ ਚੰਗਿਆਈ ਦੀ ਪਰਖ ਨਹੀਂ ਰਹੀ। ਅਸੀਂ ਐਡੇ ਘਟੀਆ ਸੋਚ, ਘਟੀਆ ਬਿਰਤੀ ਦੇ ਮਾਲਕ ਬਣ ਗਏ। ਅਸੀਂ ਢਿੱਡ ਦੀਆਂ ਜੰਮੀਆਂ 'ਚ ਫਰਕ ਕਰਨ ਲੱਗ ਗਏ। ਉਹ ਕੁੜੀ ਦੀਆਂ ਗੱਲਾਂ ਸੁਣ ਕੇ ਮੇਰੀਆਂ, ਮੈਂ ਕਹਿੰਦੀ ਹਾਂ ਵੀ ਅੱਖਾਂ ਭਰ ਆਈਆਂ, ਰੂਹ 'ਤੇ ਸੱਟ ਵੱਜਦੀ ਆ ਇਹੀਆਂ ਜਿਹੀਆਂ ਗੱਲਾਂ ਸੁਣ ਕੇ। ਮੈਂ ਕਹਿੰਦੀ ਹਾਂ ਵੀ ਜਿੱਦਣ ਦੀ ਮੈਂ ਇਹ ਸਟੋਰੀਆਂ ਪਾਉਣ ਲੱਗੀ ਹਾਂ, ਮੈਨੂੰ ਪਤਾ ਨਹੀਂ ਲੱਗਦਾ ਵੀ ਮੈਂ ਕਿਹੜੀ ਸਟੋਰੀ ਬਣਾਵਾਂ, ਕਿਹੜੀ ਨਾ ਬਣਾਵਾਂ। ਦੁਨੀਆ 'ਤੇ ਇੱਦਾਂ ਦੇ ਵਰਤਾਰੇ ਵਰਤਦੇ ਆ। ਇਹ ਕੰਮ ਨਾ ਕਰਿਆ ਕਰੋ, ਇਹ ਕੰਮ ਨਾ ਕਰਿਆ ਕਰੋ। ਰਿਸ਼ਤਿਆਂ ਤੋਂ ਦੁਨੀਆ ਦਾ ਵਿਸ਼ਵਾਸ ਉੱਠਦਾ ਜਾਂਦਾ। ਜਿੰਨੇ ਕਰੀਬੀ ਰਿਸ਼ਤੇ ਨੇ ਉਨੇ ਦਿਲ ਦੂਰ ਨੇ। ਬਹੁਤ ਰਿਸ਼ਤਿਆਂ ਤੋਂ ਦੁਨੀਆ ਦਾ ਵਿਸ਼ਵਾਸ ਉੱਠਣ ਲੱਗ ਗਿਆ। ਸਾਨੂੰ ਕੋਈ ਜਗ੍ਹਾ ਨਹੀਂ ਰਹੀ, ਅਸੀਂ ਕਿੱਥੇ ਦਿਲ ਦੀਆਂ ਗੱਲਾਂ ਕਰੀਏ, ਅਸੀਂ ਕਿੱਥੇ ਆਪਣੇ ਦਿਲ ਦੇ ਦੁੱਖੜੇ ਰੋਈਏ, ਜਗ੍ਹਾ ਨਹੀਂ ਰਹੀ। ਕਿਸੇ ਕੋਲ ਦਿਲ ਦੀ ਗੱਲ ਕਰ ਲੈ, ਅਗਲਾ ਦਸ ਨੂੰ ਦੱਸੇ ਬਿਨਾਂ ਅਗਲੇ ਨੂੰ ਨੀਂਦ ਨਹੀਂ ਆਉਂਦੀ। ਫਿਰ ਤੁਹਾਡੇ ਸੱਟ 'ਚ ਸੱਟ ਮਾਰੂ, ਫਿਰ ਤੁਹਾਨੂੰ ਤੁਹਾਡੀਆਂ ਅਗਲੇ ਨੂੰ ਦੱਸੂ, ਅਗਲੇ ਦੀਆਂ ਤੁਹਾਨੂੰ ਦੱਸੂ, ਫਿਰ ਤੁਹਾਡੀਆਂ ਰਾਤਾਂ ਦੀਆਂ ਨੀਂਦਾਂ ਉੱਡ ਜਾਂਦੀਆਂ ਨੇ। ਪਤਾ ਨਹੀਂ ਕੀ ਖਾ ਗਿਆ ਦੁਨੀਆ ਨੂੰ, ਕਿਉਂ ਸਿਉਂਕ ਪੈ ਗਈ ਰਿਸ਼ਤਿਆਂ ਨੂੰ। ਬੇੜਾ ਗਰਕ ਹੋ ਗਿਆ ਰਿਸ਼ਤਿਆਂ ਦਾ, ਬੇੜਾ ਗਰਕ ਹੋ ਗਿਆ। ਸੋ ਇਹ ਗੱਲਾਂ, ਮੈਨੂੰ ਬੜਾ ਤੱਤ ਚੜ੍ਹਦਾ ਇਹੋ ਜਿਹੇ ਲੋਕਾਂ 'ਤੇ ਵੀ ਇਹੋ ਜਿਹੇ ਲੋਕ, ਇਹੋ ਜਿਹੇ ਲੋਕ ਨਹੀਂ ਸਮੇਂ ਨੂੰ, ਇਹੋ ਜਿਹੇ ਲੋਕ ਨਹੀਂ ਕਹਿੰਦੇ ਆ ਸਮਾਜ ਨੂੰ ਸੁਧਰਨ ਦੇਣਗੇ। ਇਹਨਾਂ ਨੇ ਗੰਦੇ ਪਾਉਣਾ ਗਾਹਾਂ ਗਾਹਾਂ, ਕਿਉਂਕਿ ਆਪ ਇੱਦਾਂ ਦੇ ਆ, ਜਿਹੜੀ ਇਹਨਾਂ ਦੀ ਪਨੀਰੀ ਜੰਮੀ ਹੋਈ ਹੈ ਇਹਨਾਂ ਨੇ ਉਹ ਵੀ ਇੱਦਾਂ ਦੀ ਉਹ ਤਿਆਰ ਕਰਨੀ ਹੈ, ਫਲਾਣਾ ਇਹੋ ਜਿਹਾ, ਧਮਕਾ ਇਹੋ ਜਿਹਾ। ਇਹ ਲੋਕ ਨਹੀਂ ਸਮਾਜ ਨੂੰ ਸੁਧਰਨ ਦੇਣਗੇ, ਇਹਨਾਂ ਦੀ ਬਦੌਲਤ ਰਿਸ਼ਤਿਆਂ 'ਚ ਗੰਦ ਪੈਂਦਾ ਹੈ। ਠੀਕ ਹੈ ਜੀ। ਮੈਨੂੰ ਬੜਾ ਦੁੱਖ ਲੱਗਿਆ ਉਸ ਧੀ ਦੀਆਂ ਗੱਲਾਂ ਸੁਣ ਕੇ। ਮੈਂ ਕਿਹਾ ਕੀ ਕਰੇ ਬੰਦਾ, ਕੀ ਕਰੇ, ਕਿਸੇ ਨੂੰ ਤਾਂ ਬਖਸ਼ ਦਿਓ, ਕਿਸੇ ਨੂੰ ਤਾਂ ਬਖਸ਼ ਦਿਓ। ਢਿੱਡ ਦੇ ਜੰਮਿਆਂ ਤੋਂ ਉੱਪਰ ਨੂੰ ਤਾਂ ਕੋਈ ਰਿਸ਼ਤਾ ਹੀ ਨਹੀਂ ਹੁੰਦਾ, ਨਹੀਂ ਹੁੰਦਾ ਕੋਈ ਰਿਸ਼ਤਾ। ਮਾਂ ਬਾਪ ਸਾਡੇ ਨਾਲ ਵਿਤਕਰਾ ਕਰਨ, ਫਿਟ ਲਾਹਨਤ ਇਹੋ ਜਿਹੇ ਮਾਂ ਬਾਪਾਂ ਦੀ, ਜਿਹੜੇ ਸੱਚ ਨੂੰ ਸੱਚ, ਝੂਠ ਨੂੰ ਝੂਠ ਨਾ ਕਹਿਣ। ਠੀਕ ਹੈ ਜੀ। ਹੁਣ ਤੁਸੀਂ ਦੱਸਿਓ ਮੈਨੂੰ ਕਮੈਂਟਾਂ 'ਚ ਵੀ ਕਿਆ ਇਹ ਮਾਪਿਆਂ ਲਈ ਇੱਕ ਧੀ ਨਾਲ ਵਰਤਾਰਾ ਇਹੋ ਜਿਹਾ ਕਰਨਾ ਚੰਗੀ ਗੱਲ ਹੈ? ਚੰਗੀ ਗੱਲ ਹੈ? ਮੈਨੂੰ ਤਾਂ ਨਹੀਂ ਸਮਝ ਆਉਂਦੀ, ਮੇਰੇ ਤਾਂ ਸਮਝੋਂ ਬਾਹਰ ਹੁੰਦਾ ਜਾਂਦਾ। ਮੈਂ ਤਾਂ ਇਹੀ ਜਿਹੀਆਂ ਗੱਲਾਂ ਕਈ ਵਾਰ ਸੋਚੀ ਜਾਂਦੀ ਹੁੰਦੀ ਹਾਂ, ਪਈ ਵੀ ਸੋਚੀ ਜਾਂਦੀ ਹੁੰਦੀ ਹਾਂ ਵੀ ਰੱਬਾ ਇਸ ਦੁਨੀਆਂਦਾਰੀ ਨੂੰ ਮਾੜੀ ਮੋਟੀ ਮੱਤ ਬੁੱਧੀ ਬਖਸ਼, ਸਾਡਾ ਸਮਾਜ ਕਿੱਧਰ ਨੂੰ ਤੁਰ ਪਿਆ।
ਕਿੱਧਰ ਨੂੰ ਤੁਰ ਪਿਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਇਹੀ ਗੱਲਾਂ ਤੀਆਂ, ਇਹੀ ਬਾਤਾਂ ਤੀਆਂ। ਮੈਂ ਤਾਂ ਇਹੀ ਗੱਲਾਂ ਕਰਦੀ ਹੁੰਦੀ ਹਾਂ ਜੋ ਮੈਨੂੰ ਫਰਮਾਇਸ਼ ਆਉਂਦੀ ਹੈ। ਇਹ ਦੁਨੀਆਂਦਾਰੀ 'ਚ ਵਰਤਾਰੇ ਵਰਤਦੇ ਆ, ਤਾਂ ਹੀ ਇਹ ਗੱਲਾਂ ਹੁੰਦੀਆਂ, ਤਾਂ ਹੀ ਅਗਲਾ ਦੁੱਖ ਸੁੱਖ ਕਰਦਾ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।